ਸਤਿ ਸ਼੍ਰੀ ਅਕਾਲ ਦੋਸਤੋ, Turbanking Pardeep Gehal YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਅੱਜ ਅਸੀਂ ਵੀਡੀਓ ਲੈ ਕੇ ਆਏ ਹਾਂ ਜੋ ਕਿ DILJIT DOSANJ ਆਪਣਾ ਸਿੰਗਰ ਨੇ, ਪੱਗ ਬੰਨ੍ਹਦੇ ਨੇ, ਉਹਨਾਂ ਦੀ ਪੱਗ ਦੀ ਸ਼ੇਪ ਵਰਗੀ ਵੀਡੀਓ ਲੈ ਕੇ ਆਏ ਹਾਂ। ਸੋ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਵੀਰਾਂ ਤੱਕ ਇਹ ਵੀਡੀਓ ਪਹੁੰਚ ਜਾਵੇ। ਤੁਸੀਂ ਦੇਖ ਸਕਦੇ ਹੋ ਜੋ ਕਿ ਪਹਿਲਾ ਲੜ ਆ, ਉਹ ਆਪਾਂ ਜੋ ਕਿ ਹਮੇਸ਼ਾ ਦੀ ਤਰ੍ਹਾਂ ਹੀ ਅੱਧੀ ਅੱਖ, ਅੱਧੀ ਗੱਲ੍ਹ ਤੇ ਅੱਧਾ ਕੰਨ ਕਵਰ ਕਰਦੇ ਹੋਏ ਲਗਾਵਾਂਗੇ ਔਰ ਦੂਸਰਾ ਲੜ ਵੀ ਫਰੰਟ ਤੋਂ ਅੰਗੂਠੇ ਦੇ ਨਾਲ ਕੱਪੜੇ ਨੂੰ ਕਵਰ ਕਰਕੇ ਲਗਾਵਾਂਗੇ। ਇਸ ਪੱਗ ਦੇ ਵਿੱਚ ਆਪਾਂ ਜੋ ਕਿ ਫਰੰਟ ਤੋਂ ਪ੍ਰੈਸ ਨਹੀਂ ਕਰਾਂਗੇ ਔਰ ਹਲਕੀ ਜਿਹੀ ਨੋਕ ਆ ਜੋ ਪੱਗ ਦੀ ਉਹ ਬਣਾਵਾਂਗੇ। ਇਸ ਪੱਗ ਬੰਨ੍ਹਣ ਤੋਂ ਪਹਿਲਾਂ ਜੋ ਵਾਲਾਂ ਦੀ ਸੈਟਿੰਗ ਆ ਔਰ ਇਸ ਤੋਂ ਇਲਾਵਾ ਪੂਣੀ ਦੀ ਵੀਡੀਓ ਤੁਸੀਂ ਸਾਡੇ ਚੈਨਲ 'ਤੇ ਜਾ ਕੇ ਜਾਂ ਡਿਸਕ੍ਰਿਪਸ਼ਨ ਬਾਕਸ ਵਿੱਚ ਲਿੰਕ 'ਤੇ ਕਲਿੱਕ ਕਰਕੇ ਦੇਖ ਸਕਦੇ ਹੋ। ਇਸ ਪੱਗ ਦੀ ਲੈਂਥ ਆ ਜੋ ਸਵਾ ਸੱਤ ਮੀਟਰ ਤੇ ਕੱਪੜਾ ਫੁੱਲ ਵੈਲ ਹੈ। ਪੱਗ ਬੰਨ੍ਹਣ ਤੋਂ ਪਹਿਲਾਂ ਪੱਗ ਜ਼ਿਆਦਾ ਗਿੱਲੀ ਨਹੀਂ ਕਰਾਂਗੇ ਆਪਾਂ, ਹਲਕੇ ਜਿਹੇ ਛਿੱਟੇ ਔਰ ਪਾਣੀ ਦੇ ਲਗਾ ਕੇ ਆਪਾਂ ਪੱਗ ਹਲਕੀ ਹਲਕੀ ਗਿੱਲੀ ਕਰਕੇ ਔਰ ਪੂਣੀ ਕਰਕੇ ਲਗਾਵਾਂਗੇ। ਔਰ ਜੋ ਪਤਲੇ ਪੱਲੇ ਹੁੰਦੇ ਹਨ ਉਹ ਹਮੇਸ਼ਾ ਦੀ ਤਰ੍ਹਾਂ ਔਰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਥੱਲੇ ਵਾਲੀ ਸਾਈਡ ਹੀ ਰਹਿਣਗੇ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਵੀ ਪੱਗ ਬੰਨ੍ਹਦੇ ਸਮੇਂ ਕੋਈ ਵੀ ਪ੍ਰੋਬਲਮ, ਦਿੱਕਤ ਆਉਂਦੀ ਹੈ ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ, ਅਸੀਂ ਜਲਦੀ ਤੋਂ ਜਲਦੀ ਇਸ ਟੌਪਿਕ 'ਤੇ ਵੀਡੀਓ ਪਾਵਾਂਗੇ। ਸੋ ਬਹੁਤ ਸਾਰੇ ਵੀਰ ਮੈਸੇਜ ਕਰਦੇ ਆ ਕਿ ਵੱਖ-ਵੱਖ ਸਿੰਗਰਾਂ ਦੀ ਪੱਗ ਦੀ ਸ਼ੇਪ ਵਰਗੀ ਪੱਗ ਦੀ ਵੀਡੀਓ ਪਾਉਣ ਲਈ। ਸੋ ਅਸੀਂ ਟਰਾਈ ਜ਼ਰੂਰ ਕਰਦੇ ਹੁੰਦੇ ਹਾਂ ਕਿ ਹੂਬਹੂ ਉੱਦਾਂ ਦੀ ਅਸੀਂ ਪੱਗ ਨਹੀਂ ਬੰਨ੍ਹ ਸਕਦੇ, ਕਿਉਂਕਿ ਸਾਰਿਆਂ ਨੂੰ ਪਤਾ ਹੈ ਥੋੜ੍ਹਾ ਬਹੁਤਾ ਫਰਕ ਤਾਂ ਜ਼ਰੂਰ ਪੈ ਹੀ ਜਾਂਦਾ ਹੈ ਔਰ ਅਸੀਂ ਟਰਾਈ ਜ਼ਰੂਰ ਕਰਦੇ ਹਾਂ ਉਸ ਟੌਪਿਕ 'ਤੇ ਵੀਡੀਓ ਪਾਉਣ ਦੀ। ਸੋ ਉਮੀਦ ਕਰਦੇ ਹਾਂ ਕਿ ਤਾਂ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਬਿਹਤਰ ਤਰੀਕੇ ਦੇ ਨਾਲ ਪੱਗ ਸਿੱਖ ਸਕੋਗੇ। ਸੋ ਵੱਟ ਪਾਉਣ ਦਾ ਇੱਕੋ ਇੱਕ ਤਰੀਕਾ ਜੋ ਕਿ ਫਰੰਟ ਤੋਂ ਆਪਾਂ ਕੱਪੜੇ ਨੂੰ ਪ੍ਰੈਸ ਕਰਕੇ ਦੱਬ ਕੇ ਔਰ ਲਗਾਵਾਂਗੇ। ਇਸ ਤੋਂ ਬਾਅਦ ਤੁਸੀਂ ਦੇਖੋਗੇ ਆਪਾਂ ਲਾਸਟ ਲੜ ਆ ਜੋ ਉਹ ਵੀ ਸਿੱਧਾ ਹੀ ਲਗਾਵਾਂਗੇ। ਇਸ ਪੱਗ ਦੀ ਜੋ ਸ਼ੇਪ ਆ ਉਹ ਥੋੜ੍ਹੀ ਜਿਹੀ ਸੈਮੀ ਪਟਿਆਲਾ ਸ਼ਾਹੀ ਪੱਗ ਦੇ ਵਾਂਗ ਰਹੇਗੀ। ਸੋ ਤੁਸੀਂ ਦੇਖ ਸਕਦੇ ਹੋ ਉਸੇ ਹੀ ਤਰੀਕੇ ਦੇ ਨਾਲ ਆਪਾਂ ਬਹੁਤ ਥੋੜ੍ਹੇ ਟਾਈਮ ਦੇ ਵਿੱਚ ਪੱਗ ਬੰਨ੍ਹ ਚੁੱਕੇ ਹਾਂ। ਲਾਸਟ ਲੜ ਲਾਉਣ ਦਾ ਤਰੀਕਾ ਦੋਵੇਂ ਸਾਈਡ ਤੋਂ ਪੱਲੇ ਆ ਜੋ ਅੰਦਰਲੀ ਸਾਈਡ ਮੋੜਦੇ ਹੋਏ ਆਪਾਂ ਲੜ ਨੂੰ ਲਗਾਵਾਂਗੇ ਔਰ ਹਲਕਾ ਜਿਹਾ ਜੋ ਕਿ ਆਪਾਂ ਲਾਸਟ ਲੜ ਆ ਉਸ ਨੂੰ ਲੜ ਨੂੰ ਦੱਬ ਕੇ ਸਿੱਧਾ ਹੀ ਲੜ ਲਗਾਇਆ ਜਾਵੇਗਾ। ਸੋ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਆਪਾਂ ਪੱਗ ਬੰਨ੍ਹ ਚੁੱਕੇ ਹਾਂ ਸੈਮੀ ਪਟਿਆਲਾ ਸ਼ਾਹੀ ਸ਼ੇਪ ਦੇ ਵਿੱਚ। ਔਰ ਜੋ ਸਭ ਤੋਂ ਪਹਿਲਾ ਲੜ ਸੀਗਾ ਆਪਾਂ ਲਗਾਇਆ ਉਸ ਦੇ ਨਾਲ ਇਸ ਤੋਂ ਬਾਅਦ ਵਿੱਚ ਆਪਾਂ ਸਿਰ ਕਵਰ ਕਰਾਂਗੇ। ਔਰ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਜਲਦ ਨਵੀਂ ਵੀਡੀਓ ਦੇ ਨਾਲ। ਧੰਨਵਾਦ।